ਇੱਥੇ ਹੀ ਰਹੋਗੇ ਜਾਂ ਵਾਪਸ ਜਾਣ ਦਾ ਤਾਂ ਨਹੀਂ ਕੋਈ ਕਿਸੇ ਤਰ੍ਹਾਂ ਦਾ ਇਰਾਦਾ?
ਅਹ ਨਹੀਂ ਜੀ, ਹੁਣ ਇੱਥੇ ਰਹਿ ਕੇ ਖੇਤੀਬਾੜੀ ਕਰਾਂਗੇ ਜੀ ਤੇ ਆਪਦਾ ਅਹ, ਪਿਛੋਕੜ ਸਾਂਭਾਂਗੇ ਜੀ।
ਜੀ।
ਫਾਦਰ ਸਾਹਿਬ ਦਾ ਟਰੈਕਟਰ ਤਿਆਰ ਕਰਵਾਇਆ ਸੀ ਤੇ ਉਹ ਟਰੈਕਟਰ ਤਿਆਰ ਕਰਵਾਉਣ ਤੋਂ ਬਾਅਦ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਤੇ ਫੇਰ ਹੋਇਆ ਵੀ ਇੱਕ ਟਰੈਕਟਰ ਹੋਰ ਤਿਆਰ ਕਰਾਈਏ।
ਜੀ।
ਕਰਾ- ਕਰਦੇ ਕਰਦੇ ਅੱਜ ਮਾਲਕ ਦੀ ਕਿਰਪਾ ਨਾਲ ਕਾਫੀ ਵੱਡਾ ਫਲੀਟ ਹੈ ਜੀ ਆਪਣੇ ਕੋਲ।
ਇਹਦੇ ਲਈ ਕਾਫੀ ਤੁਹਾਨੂੰ ਭੱਜ ਨੱਠ, ਕਾਫੀ ਸਟਰਗਲ ਵੀ ਕਰਨਾ ਪਿਆ ਹੋਣਾ।
ਹਾਂਜੀ, ਬਹੁਤ ਸਟਰਗਲ ਕਰਨੀ ਪਈ ਜੀ। ਇਹ ਅਹ, ਰੂੜੀਆਂ ਚੋਂ ਹੀਰੇ ਲੱਭਣ ਵਾਲਾ ਕੰਮ ਹੈ ਜੀ।
ਜੀ ਜੀ ਜੀ।
ਹਾਂਜੀ।
ਤੇ ਹੁਣ ਇਸ ਤੋਂ ਬਾਅਦ ਅੱਗੇ ਵੀ ਕੁਝ ਹੋਰ ਕੁਝ ਵੱਖਰਾ ਕਰਨ ਦੀ ਹੈ ਇੱਛਾ?
ਅਹ ਨਹੀਂ ਜੀ, ਸੋ ਫਾਰ ਤਾਂ ਆਪਣੇ ਕੋਲ ਬਹੁਤ ਹੈ ਮਾਲਕ ਦੀ ਕਿਰਪਾ ਨਾਲ, ਤਾਂ ਅਹ ਹੁਣ ਤਾਂ ਬਸ ਖੇਤੀਬਾੜੀ ਦੁਆਲੇ ਹੋਏ ਆ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਮੈਜ਼ਨ ਟੀਵੀ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ। ਇਸ ਟਾਈਮ ਅਸੀਂ ਨਕੋਦਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਅਸੀਂ ਅੱਜ ਬਹੁਤ ਵਧੀਆ ਚੀਜ਼ ਇੱਕ ਦਿਖਾਉਂਦੇ ਆ, ਪੰਜਾਬੀਆਂ ਦੇ ਸ਼ੌਂਕ ਆ ਵੱਲੇ। ਇਸ ਚੀਜ਼ ਦੀ ਮਿਸਾਲ ਆ ਇੱਕ ਐਨ ਆਰ ਆਈ ਵੀਰ ਨੇ, ਜਿਹੜੇ ਕਿ ਵਿਦੇਸ਼ ਤੋਂ ਵਾਪਸ ਦੁਬਾਰਾ ਇਸ ਧਰਤੀ ਤੇ ਆਏ ਨੇ, ਪੰਜਾਬ ਦੀ ਧਰਤੀ ਤੇ ਆ ਕੇ ਇੱਥੇ ਰਹਿਣ ਲੱਗੇ ਨੇ। ਆਪਾਂ ਉਹਨਾਂ ਨਾਲ ਤੁਹਾਨੂੰ ਰੂਬਰੂ ਕਰਵਾਉਂਦੇ ਆ, ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਕਾਫੀ ਸਾਰੀਆਂ। ਹਾਂਜੀ, ਸਵਾਗਤ ਹੈ ਵੀਰ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਜੀ ਵੀਰ ਜੀ, ਨਾਮ ਦੱਸੋ ਪਹਿਲਾਂ ਤਾਂ।
ਅਹ ਮੇਰਾ ਨਾਮ ਅਵਤਾਰ ਸਿੰਘ ਸੰਧੂ ਹੈ ਜੀ।
ਜੀ।
ਤੇ ਅਹ ਕੈਨੇਡਾ ਤੋਂ ਆਏ ਆ ਜੀ, ਅਸੀਂ ਇੱਥੇ ਖੇਤੀਬਾੜੀ ਕਰਦੇ
ਜੀ ਜੀ ਕਿੰਨਾ ਟਾਈਮ ਹੋ ਗਿਆ ਭਾਜੀ ਇੱਥੇ ਆਇਆਂ ਨੂੰ?
ਹਾਂ। ਦੋ ਸਾਲ ਹੋ ਗਏ ਜੀ।
ਜੀ।
ਹਾਂਜੀ, ਦੋ ਸਾਲ ਹੋ ਗਏ ਜੀ ਆਏ ਨੂੰ।
ਜੀ।
ਹਾਂਜੀ।
ਤੇ ਕਿਵੇਂ ਹੁਣ ਤੁਹਾਨੂੰ ਲੱਗ ਰਿਹਾ ਵੀ ਇੱਥੇ ਹੀ ਰਹੋਗੇ ਜਾਂ ਵਾਪਸ ਜਾਣ ਦਾ ਤਾਂ ਨਹੀਂ ਕੋਈ ਕਿਸੇ ਤਰ੍ਹਾਂ ਦਾ ਇਰਾਦਾ?
ਅਹ ਨਹੀਂ ਜੀ, ਹੁਣ ਇੱਥੇ ਰਹਿ ਕੇ ਖੇਤੀਬਾੜੀ ਕਰਾਂਗੇ ਜੀ ਤੇ ਆਪਦਾ ਅਹ, ਪਿਛੋਕੜ ਸਾਂਭਾਂਗੇ ਜੀ।
ਜੀ। ਜੀ ਜੀ ਬੱਚੇ ਵੀ ਤੁਹਾਡੇ ਨਾਲ ਆਏ ਨੇ, ਪਰਿਵਾਰ ਸਾਰਾ ਜੀ?
ਹਾਂਜੀ, ਬੱਚੇ ਬੱਚੇ ਵੀ ਨਾਲ ਹੀ ਆਏ ਆ ਜੀ, ਸਾਰਾ ਪਰਿਵਾਰ ਨਾਲ ਹੀ ਆਏ, ਇਕੱਠੇ ਹੀ ਆਏ।
ਜੀ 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 ਭਾਜੀ, ਹੁਣ ਆਪਾਂ ਗੱਲਬਾਤ ਕਰੀਏ ਜਿਹੜਾ ਤੁਹਾਨੂੰ ਟਰੈਕਟਰਾਂ ਦਾ ਸ਼ੌਂਕ ਆ, ਇਹਦੇ ਬਾਰੇ ਚ ਆਪਾਂ ਗੱਲਬਾਤ ਕਰੀਏ ਵੀ ਕਿਵੇਂ ਸ਼ੌਂਕ ਪਿਆ ਤੇ ਕਿੰਨੇ ਤੁਹਾਡੇ ਕੋਲ ਇਸ ਟਾਈਮ ਮੌਜੂਦ ਨੇ?
ਅਹ ਭਾਜੀ, ਟਰੈਕਟਰਾਂ ਦਾ ਸ਼ੌਂਕ ਤਾਂ ਚਲੋ ਮੈਂ ਅੱਗੇ ਵੀ ਕਹਿੰਦਾ ਹੁੰਦਾ ਵੀ ਹਰ ਜ਼ਿਮੀਂਦਾਰਾਂ ਦੇ ਬੱਚਿਆਂ ਨੂੰ ਹੁੰਦਾ, ਪਰ ਜੇਬ ਕਿੰਨੀ ਕੁ ਅਲਾਓ ਕਰਦੀ ਉਸ ਹਿਸਾਬ ਨਾਲ ਚੱਲ ਜਾਂਦਾ। ਪਹਿਲਾਂ ਮੈਂ ਆਪਣੇ ਫਾਦਰ ਸਾਹਿਬ ਦਾ ਟਰੈਕਟਰ ਤਿਆਰ ਕਰਵਾਇਆ ਸੀ ਤੇ ਉਹ ਟਰੈਕਟਰ ਤਿਆਰ ਕਰਵਾਉਣ ਤੋਂ ਬਾਅਦ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਤੇ ਫੇਰ ਹੋਇਆ ਵੀ ਇੱਕ ਟਰੈਕਟਰ ਹੋਰ ਤਿਆਰ ਕਰਾਈਏ।
ਜੀ।
ਕਰਾ- ਕਰਦੇ ਕਰਦੇ ਅੱਜ ਮਾਲਕ ਦੀ ਕਿਰਪਾ ਨਾਲ ਕਾਫੀ ਵੱਡਾ ਫਲੀਟ ਹੈ ਜੀ ਆਪਣੇ ਕੋਲ।
ਜੀ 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 ਅਹ ਜੇ ਆਪਾਂ ਗਿਣਤੀ ਕਰੀਏ ਤਾਂ ਕਿੰਨੀ ਕੁ ਗਿਣਤੀ ਹੋ ਸਕਦੀ ਹੈ ਇਹਨਾਂ ਦੀ, ਕਿੰਨੇ ਕੁ ਹੈਗੇ ਤੁਹਾਡੇ ਕੋਲੇ?
ਹਾਂਜੀ। ਭਾਜੀ, ਹੁਣ ਤਾਂ ਗਿਣਤੀ ਕੀਤੀ ਨਹੀਂ, ਪਰ ਸੌ ਪਲੱਸ ਹੀ ਆ ਸਮਝ ਲਓ।
ਜੀ ਜੀ ਜਿਹੜੇ ਖੇਤੀਬਾੜੀ ਦੇ ਲਈ ਤੁਸੀਂ ਵਰਤੋਂ ਚ ਲਿਆਉਣੇ ਹੋ ਉਹ ਅਲੱਗ ਨੇ ਤੇ ਜਿਹੜੇ ਸ਼ੌਂਕ ਦੇ ਲਈ ਨੇ ਉਹ ਅਲੱਗ ਨੇ ਜੀ?
ਹਾਂਜੀ। ਹਾਂਜੀ, ਉਹ ਅਲੱਗ ਨੇ, ਇਹ ਅਲੱਗ।
ਜੀ।
ਸ਼ੌਂਕ ਵਾਲੇ ਅਲੱਗ ਆ ਤੇ ਡੇਲੀ ਰੂਟੀਨ ਵਾਲੇ ਅੱਡ ਆ ਜੀ।
ਕਿੰਨੇ ਟਾਈਮ ਦੇ ਵਿੱਚ ਇਹ ਸਾਰੇ ਤੁਸੀਂ ਟਰੈਕਟਰ ਇਕੱਠੇ ਕਰ ਲਏ ਸੀ?
ਚਾਰ ਕੁ ਸਾਲ ਚ ਜੀ।
ਚਾਰ ਸਾਲ।
ਚਾਰ ਸਾਲ।
ਇਹਦੇ ਲਈ ਕਾਫੀ ਤੁਹਾਨੂੰ ਭੱਜ ਨੱਠ, ਕਾਫੀ ਸਟਰਗਲ ਵੀ ਕਰਨਾ ਪਿਆ ਹੋਣਾ।
ਹਾਂਜੀ, ਬਹੁਤ ਸਟਰਗਲ ਕਰਨੀ ਪਈ ਜੀ। ਇਹ ਅਹ, ਰੂੜੀਆਂ ਚੋਂ ਹੀਰੇ ਲੱਭਣ ਵਾਲਾ ਕੰਮ ਆ ਜੀ।
ਜੀ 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 ਤੇ ਹੁਣ ਇਸ ਤੋਂ ਬਾਅਦ ਅੱਗੇ ਵੀ ਕੁਝ ਹੋਰ ਕੁਝ ਵੱਖਰਾ ਕਰਨ ਦੀ ਹੈ ਇੱਛਾ?
ਹਾਂਜੀ। ਅਹ ਨਹੀਂ ਜੀ, ਸੋ ਫਾਰ ਤਾਂ ਆਪਣੇ ਕੋਲ ਬਹੁਤ ਹੈ ਮਾਲਕ ਦੀ ਕਿਰਪਾ ਨਾਲ, ਤਾਂ ਅਹ ਹੁਣ ਤਾਂ ਬਸ ਖੇਤੀਬਾੜੀ ਦੁਆਲੇ ਹੋਏ ਆ ਜੀ।
ਜੀ।
ਖੇਤੀ ਦੇ ਵਿੱਚ ਹੋਰ ਕੰਮ ਕਰਨ, ਸੀਡ ਪ੍ਰੋਡਕਸ਼ਨ ਦਾ, ਗੰਨੇ ਦਾ ਕੰਮ, ਅਹ ਗੰਨੇ ਨੂੰ ਗੰਨੇ ਤੋਂ ਗੁੜ ਬਣਾ ਕੇ ਗਾਂਹ ਵੇਚਣ ਵਾਲਾ ਕੰਮ, ਇਦਾਂ ਦੇ ਕੰਮ ਕਰਾਂਗੇ ਜੀ।
ਜੀ ਜੀ
ਤੇ ਇਹ ਤਾਂ ਜ਼ਿਮੀਂਦਾਰਾ ਨਾਲ ਵਪਾਰ ਕਰੂਗਾ ਫੇਰ ਹੀ ਕਾਮਯਾਬ ਆ ਜੀ, ਜੇ ਇਕੱਲੀ ਜ਼ਿਮੀਂਦਾਰੇ ਦੇ ਵਿੱਚ ਤਾਂ ਮੁਸ਼ਕਲ ਆ ਜੀ, ਤੇ ਉਹ ਹੁਣ ਗਾਂਹ ਕੰਮ ਕਰਾਂਗੇ ਜੀ।
ਜੀ, ਆਪਣੇ ਜਿਹੜੇ ਤੁਹਾਡੇ ਮਾਧਿਅਮ ਰਾਹੀਂ ਦੇਖ ਰਹੇ ਨੇ, ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਤੁਸੀਂ?
ਬਸ ਸੰਦੇਸ਼ ਇਹੀ ਹੈ ਜੀ, ਆਪਣੀ ਮਿਹਨਤ ਕਰੋ। ਡਜ਼ਨਟ ਮੈਟਰ ਤੁਹਾਡੇ ਕੋਲ ਬਹੁਤ ਆ, ਥੋੜਾ ਆ, ਪਰ ਮਿਹਨਤ ਕਰਨੀ ਨਾ ਛੱਡੋ, ਤੇ ਮਿਹਨਤ ਦੇ ਨਾਲ ਹੀ ਤੁਹਾਡੇ ਹਰ ਚੀਜ਼ ਦਾ ਫਲ ਪੈਣਾ, ਚਾਹੇ ਉਹ ਤੁਸੀਂ ਬਾਹਰਲੇ ਮੁਲਕਾਂ ਤੇ ਜਾ ਕੇ ਕਰ ਲਓ ਤੇ ਚਾਹੇ ਤੁਸੀਂ ਇੱਥੇ ਰਹਿ ਕੇ ਕਰ ਲਓ, ਪਰ ਮਿਹਨਤ ਤੁਹਾਨੂੰ ਜ਼ਰੂਰ ਕਰਨੀ ਚਾਹੀਦੀ ਹੈ, ਨਿਸਵਾਰਥ ਹੋ ਕੇ ਮਿਹਨਤ ਕਰਨੀ ਚਾਹੀਦੀ ਹੈ ਤੇ ਨਸ਼ਾ ਮੁਕਤ ਰਹਿਣਾ ਚਾਹੀਦਾ ਜੀ।
ਜੀ, ਇੱਕ ਗੱਲ ਹੋਰ ਵੀ ਆਪਾਂ ਦੱਸੀਏ ਕਿ ਭਾਜੀ ਦੱਸ ਰਹੇ ਨੇ ਕਿ ਸਾਰਾ ਕੁਝ ਜੋ ਵੀ ਤੁਸੀਂ ਟਰੈਕਟਰਾਂ ਦਾ ਸ਼ੌਂਕ ਕੀਤਾ, ਕੁਝ ਵੀ ਕੀਤਾ, ਇਹ ਨਹੀਂ ਵੀ ਕੁਝ ਵੇਚ ਕੇ, ਸਭ ਕੁਝ ਆਪਣੀ ਮਿਹਨਤ ਦੇ ਨਾਲ ਕੀਤਾ ਜੀ ਬਣਾ ਕੇ।
ਹਾਂਜੀ, ਮਿਹਨਤ ਮਿਹਨਤ ਨਾਲ ਕੀਤਾ ਜੀ, ਮਿਹਨਤ ਨਾਲ ਹੀ ਕੀਤਾ, ਔਰ ਮਿਹਨਤ ਨਾਲ ਕਰਨ 'ਚ ਹੀ ਸਵਾਦ ਆ। ਤੇ ਜਾਇਦਾਦ ਵੇਚ ਕੇ ਮਸ਼ੀਨਰੀ ਖਰੀਦਣੀ ਫਿਰ ਕਾਹਦੀ ਹੋਈ ਨਾ।
ਜੀ ਜੀ।
ਹਾਂਜੀ।
ਇਸ ਤਰ੍ਹਾਂ ਦਾ ਨਹੀਂ, ਸਾਰਾ ਕੁਝ ਦੱਸ ਰਹੇ ਨੇ ਇਹ ਕਿ ਇਹਨਾਂ ਨੇ ਸਾਰਾ ਕੁਝ ਜ਼ੀਰੋ ਤੋਂ ਲੈ ਕੇ ਮਿਹਨਤ ਕੀਤੀ, ਵਿਦੇਸ਼ਾਂ ਦੇ ਵਿੱਚ ਜਾ ਕੇ ਕੰਮ ਕੀਤਾ, ਉਸ ਤੋਂ ਬਾਅਦ ਆ ਕੇ ਇੱਥੇ ਤੁਸੀਂ ਸ਼ੌਂਕ ਪੂਰੇ ਕੀਤੇ।
ਹਾਂਜੀ, ਇੱਥੇ ਆਪਣੇ ਸਾਰੇ ਸ਼ੌਂਕ ਪੂਰੇ ਕੀਤੇ ਜੀ, ਜਿਹੜੇ ਹਰ ਬੰਦੇ ਦੇ ਦਿਲ ਦੀਆਂ ਰੀਝਾਂ ਹੁੰਦੀਆਂ, ਉਹ ਇੱਥੇ ਆਣ ਕੇ ਸ਼ੌਂਕ ਸਾਰੇ ਪੂਰੇ ਕੀਤੇ ਜੀ।
ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ।
ਇਸ ਟਾਈਮ ਅਸੀਂ ਨਕੋਦਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਤੁਸੀਂ ਮੇਰੇ ਬੈਕ ਸਾਈਡ ਤੇ ਦੇਖ ਰਹੇ ਹੋ ਕਿ ਇਹਨਾਂ ਨੇ ਬਹੁਤ ਵਧੀਆ ਕਲੈਕਸ਼ਨ ਇਕੱਠੀ ਕੀਤੀ ਆ। ਕਾਫੀ ਸਾਰੇ ਟਰੈਕਟਰ ਇਕੱਠੇ ਕੀਤੇ ਨੇ, ਕੰਬਾਈਨਾਂ ਨੇ, ਗੱਡੀਆਂ ਨੇ, ਮੋਟਰਸਾਈਕਲ ਨੇ, ਬਹੁਤ ਕੁਛ ਆ ਜਿਹੜਾ ਕਿ ਇਹਨਾਂ ਨੇ ਕਾਫੀ ਦੂਰ ਦੂਰ ਤੋਂ ਅਲੱਗ-ਅਲੱਗ ਜਗ੍ਹਾ ਤੋਂ ਲਿਆ ਕੇ ਆਪਣੇ ਘਰ ਦੇ ਵਿੱਚ ਇਸ ਦੀ ਸਜਾਵਟ ਕੀਤੀ ਆ ਤੇ ਪੰਜਾਬੀ ਸੱਭਿਆਚਾਰ ਨੂੰ ਕਾਫੀ ਇਹਨਾਂ ਨੇ ਸਾਂਭ ਕੇ ਰੱਖਿਆ ਵਾ। ਮੈਂ ਤੁਹਾਡਾ ਆਪਣਾ ਜਗਰੂਪ ਸਿੰਘ, ਕੈਮਰਾਮੈਨ ਸਿਮੇ ਸੁਧਾਰਨਾ, ਗੁਰੂਸਰ ਸੁਧਾਰ ਤੋਂ।